ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ।
ਥੋੜੀ ਆਵਾਜ਼ ਹੋਰ ਕੋਲ ਤੋਂ।
ਐਥੈ ਆਇਆ ਸਭ ਕੋ ਜਾਸੀ, ਕੂੜ ਕਰੋ ਅਹੰਕਾਰੋ, ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਏ ਪਿਆਰੋ। ਅੱਜ ਸਾਡੇ ਵਿਚਕਾਰ ਉਹ ਰੂਹ, ਉਹ ਆਤਮਾ ਸਵਰਗਵਾਸੀ ਭਾਈ ਸਾਹਿਬ ਭਾਈ ਗੁਰਜੰਟ ਸਿੰਘ, ਜਿਤਨੀ ਪ੍ਰਮਾਤਮਾ ਨੇ ਸਵਾਸਾਂ ਦੀ ਪੂੰਜੀ ਦੇ ਕਰਕੇ ਇਸ ਮਾਤ ਲੋਕ ਤੇ ਭੇਜਣਾ ਕੀਤਾ, ਸਵਾਸ ਪੂਰੇ ਕਰਦਿਆਂ, ਹੰਢਾਉਂਦਿਆਂ, ਖਰਚ ਕਰਦਿਆਂ ਕੁਝ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਪਿਤਾ ਦੇਸ ਰਾਜ ਸਿੰਘ, ਉਹਨਾਂ ਦੇ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ, ਭਾਈ ਪ੍ਰੇਮ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬਾ ਰਮਨਦੀਪ ਕੌਰ, ਸਾਰੇ ਪਰਿਵਾਰ ਨੇ ਇਕੱਤਰ ਹੋ ਕਰਕੇ ਸਤਿਗੁਰਾਂ ਦਾ ਓਟ ਆਸਰਾ ਲਿਆ। ਜਦੋਂ ਕੋਈ ਭਾਣਾ ਵਰਤ ਜਾਂਦਾ ਹੈ, ਫਿਰ ਆਪਾਂ ਇੱਕੋ ਹੀ ਓਟ ਆਸਰਾ ਲੈਂਦੇ ਹਾਂ, ਉਹ ਸਾਹਿਬੇ ਕਮਾਲ, ਦੀਨ ਦੁਨੀਆ ਦਾ ਮਾਲਕ, ਚੌਰ ਤਖਤ ਦਾ ਮਾਲਕ, ਗਿਆਨ ਦੇ ਸਾਗਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਫਿਰ ਇਹ ਸਾਡਾ ਸਹਾਰਾ ਬਣਦਾ ਹੈ। ਤੇ ਮੈਂ ਬੇਨਤੀ ਕਰਾਂ, ਜਿਤਨੇ ਵੀ ਆਪਾਂ ਪਰਿਵਾਰਾਂ ਦੇ ਗ੍ਰਹਿ ਵਿਖੇ ਪੁੱਜੇ ਹਾਂ, ਸਾਰਿਆਂ ਨੇ ਕੀਰਤਨ ਦੇ ਨਾਲ ਹਾਜ਼ਰੀਆਂ ਲਵਾਉਣੀਆਂ ਨੇ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਜਿਹੜੇ ਕੀਰਤਨ ਸੁਣਦੇ ਨੇ, ਆਪਾਂ ਸਭ ਸੁਣ ਰਹੇ ਹਾਂ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਜਿਹੜੇ ਗਾਉਂਦੇ ਨੇ, ਕੋਈ ਵੀ ਹੋਏ, ਗ੍ਰੰਥੀ ਸਾਹਿਬਾਨ ਹੋਣ, ਰਾਗੀ ਜਥਾ ਹੋਏ, ਢਾਡੀ ਹੋਏ, ਫਿਰ ਹੋਣਾ ਕੀ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਤਿਸ ਜਨ ਦੂਖ ਨਿਕਟ ਨਹੀਂ ਆਵੇ। ਦੁੱਖ ਨੇੜੇ ਨਹੀਂ ਆਉਂਦੇ। ਜੋ ਗੁਰਬਾਣੀ ਦੇ ਟੱਚ ਵਿੱਚ ਰਹਿੰਦੇ ਨੇ, ਜੋ ਗੁਰਬਾਣੀ ਪੜ੍ਹਦੇ ਨੇ, ਸੁਣਦੇ ਨੇ, ਹਰ ਵੇਲੇ ਗਾਉਂਦੇ ਨੇ, ਉਹਨਾਂ ਦੇ ਦੁੱਖ ਨੇੜੇ ਨਹੀਂ ਆਉਂਦੇ। ਹੁਣ ਸਾਡੇ ਤੇ ਅੱਜ ਵਿਪਤਾ ਪਈ ਹੈ, ਇਹ ਗੁਰੂ ਦਾ ਭਾਣਾ ਹੈ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਵੈ। ਅੱਜ ਜਿਹੜੇ ਕੋਈ ਉਮਰ ਜ਼ਿਆਦਾ ਨਹੀਂ ਸੀ, ਪਰ ਕਹਿੰਦੇ ਸਤਿਗੁਰ ਦਾ ਜਦੋਂ ਸੱਦਾ ਆ ਜਾਏ ਨਾ, ਪੜ੍ਹਦੇ ਆ ਨਾ ਸ਼ਬਦ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਾ ਘੱਲੇ ਆਵੈ ਨਾਨਕ। ਘੱਲਿਆ ਸੀ ਪਰਮਾਤਮਾ ਨੇ ਸਾਨੂੰ ਇਸ ਮਾਤ ਲੋਕ ਤੇ, ਸੱਦੇ ਉੱਠੀ ਜਾਏ, ਉਸ ਦੇ ਸੱਦੇ ਅਨੁਸਾਰ ਅੱਜ ਉਹ ਵਿਚਕਾਰ ਸਾਡੇ ਨਹੀਂ ਰਹੇ। ਸੋ ਆਓ ਆਪਾਂ ਕੀਰਤਨ ਦੇ ਨਾਲ ਜੁੜਨਾ ਹੈ। ਜਿਤਨੀਆਂ ਰੂਹਾਂ ਇੱਥੇ ਆਈਆਂ ਨੇ, ਸਾਰਿਆਂ ਨੇ ਮਨ ਇਕਾਗਰ ਕਰਕੇ ਬੈਠਣਾ ਹੈ, ਸੁਰਤੀ ਨੂੰ ਟਿਕਾ ਵਿੱਚ। ਜਿਤਨਾ ਸਮਾਂ ਕੀਰਤਨ ਹੋਏ, ਜਦੋਂ ਸਾਡੇ ਕੋਲ ਟਿਕਾ ਹੋਏਗਾ, ਅਸੀਂ ਮਨ ਕਰਕੇ ਇੱਥੇ ਬੈਠਾਂਗੇ, ਫਿਰ ਸਾਨੂੰ ਸਮਝ ਲੱਗੇਗੀ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਉਪਦੇਸ਼ ਕੀ ਕਹਿ ਰਹੀ ਹੈ, ਉਪਦੇਸ਼ ਕੀ ਦੇ ਰਹੀ ਹੈ। ਸਾਨੂੰ ਸੋਝੀ ਆਣੀ ਹੈ, ਸਮਝ ਆਣੀ ਹੈ। ਇਸ ਕਰਕੇ ਸਾਰਿਆਂ ਨੇ ਨਾਲ ਨਾਲ ਪੜ੍ਹਨਾ ਹੈ। ਆਓ ਸ਼ਬਦ ਦੇ ਨਾਲ ਹਾਜ਼ਰੀਆਂ ਲਵਾਈਏ, ਕੀਰਤਨ ਦੀ ਆਰੰਭਤਾ ਕਰੀਏ, ਕੋਈ ਗੱਲਾਂ ਬਾਤਾਂ ਨਾ ਕਰੇ ਜਿਤਨਾ ਸਮਾਂ ਕੀਰਤਨ ਹੋਏ। ਆਪਾਂ ਭਾਈ ਗੁਰਜੰਟ ਸਿੰਘ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ ਤੇ ਸਾਰਿਆਂ ਨੇ ਅਰਦਾਸ ਕਰਨੀ ਹੈ, ਅਬ ਕੀ ਬਾਰ ਬਖਸ਼ ਬੰਦੇ ਬਹੋਰ ਨਾ ਭੌਜਲ ਫੇਰਾ।